ਇੱਕ ਨਾ ਮਹਾਰਾਜਾ ਰਣਜੀਤ ਸਿੰਘ ਵੇਲੇ ਇੱਕ ਰਾਗੀ ਹੋਇਆ ਗਾ ਤੇ ਉਹ ਬਹੁਤ ਸੋਹਣਾ ਕੀਰਤਨ ਕਰਦਾ ਹੁੰਦਾ ਸੀਗਾ। ਤੇ ਦੱਸ ਪਈ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ, ਕਹਿੰਦੇ ਭਾਈ ਉਹ ਰਾਗੀ ਬਹੁਤ ਗਰੀਬ ਸੀਗਾ, ਉਹਦੇ ਘਰੇ ਰੋਟੀ ਪਕਾਉਣ ਵਾਸਤੇ ਵੀ ਤਵਾ ਨਹੀਂ ਸੀ, ਮਿੱਟੀ ਦੇ ਤਵੇ ਉੱਪਰ ਰੋਟੀ ਪਕਾਉਂਦਾ ਹੁੰਦਾ ਸੀ, ਇੰਨੀ ਕੁ ਗਰੀਬੀ ਸੀ ਉਹਦੇ ਘਰੇ। ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦਾ ਜੀ ਆਪਾਂ ਸਿੱਖ ਕੌਮ ਦਾ ਰਾਗੀ ਹੋਵੇ ਤੇ ਆਪਾਂ ਉਹਨੂੰ ਇੰਨੀ ਗਰੀਬੀ ਨਹੀਂ ਝੱਲਣ ਦੇਵਾਂਗੇ। ਤੇ ਮਹਾਰਾਜਾ ਰਣਜੀਤ ਸਿੰਘ ਜਦੋਂ ਉੱਥੇ ਪਹੁੰਚੇ, ਉਹਦੇ ਘਰੇ ਗਏ, ਉਹਦੇ ਜਿਹੜੇ ਸਿਪਾਹੀ ਸੀ, ਗੇਟ ਖੜਕਾਇਆ, ਉਹ ਰਾਗੀ ਬਾਹਰ ਚ ਆਇਆ ਤੇ ਕਹਿਣ ਲੱਗੇ ਕੀ ਹੁਕਮ ਆ? ਕਹਿੰਦੇ ਜੀ ਮਹਾਰਾਜਾ ਰਣਜੀਤ ਸਿੰਘ ਆਏ ਨੇ ਤੁਹਾਡੇ ਕੋਲੇ ਤੇ ਤੁਹਾਨੂੰ ਕੁਝ ਦੇਣਾ ਚਾਹੁੰਦੇ ਨੇ। ਤੇ ਜਿਹੜਾ ਰਾਗੀ ਸੀ ਉਹ ਕਹਿੰਦਾ ਜੀ ਮੈਨੂੰ ਕੁਝ ਨਹੀਂ ਚਾਹੀਦਾ, ਕਹਿੰਦਾ ਮੇਰੇ ਘਰੇ ਸਾਰਾ ਕੁਝ ਹੈ। ਉਹ ਫੇਰ ਫੇਰ ਆਏ ਸਿਪਾਹੀ ਆਏ, ਉਹਨਾਂ ਨੇ ਫੇਰ ਕਿਹਾ ਮਹਾਰਾਜਾ ਰਣਜੀਤ ਸਿੰਘ ਨੇ ਤੁਹਾਡੇ ਘਰੇ ਆਉਣਾ ਗਾ ਵੀ ਕੋਈ ਚੀਜ਼ ਦੇ ਕੇ ਜਾਣੀ, ਉਹਨੂੰ ਦਾਤ ਦੇਣੀ ਹੈ ਕੁਛ। ਉਹ ਕਹਿੰਦੇ ਜੀ ਕੁਛ ਨਹੀਂ ਲੈਣਾ ਅਸੀਂ, ਸਾਡੇ ਘਰੇ ਸਾਰਾ ਕੁਝ ਹੈ ਰੱਬ ਦਾ ਦਿੱਤਾ ਹੋਇਆ। ਤੇ ਦੇਖੋ ਉਹ ਜਿਹੜਾ ਰਾਗੀ ਸੀ ਉਹਦੇ ਅੰਦਰ ਭਾਵਨਾ ਇਹ ਸੀਗੀ, ਕਹਿੰਦੇ ਵੀ ਜੇ ਮੈਂ ਅੱਜ ਮਹਾਰਾਜਾ ਰਣਜੀਤ ਸਿੰਘ ਤੋਂ ਕੁਛ ਲੈਣਾ, ਮੇਰੇ ਕੋਲ ਅਮੀਰੀ ਆਉਂਦੀ ਆ, ਕਹਿੰਦਾ ਮੇਰੇ ਅੰਦਰੋਂ ਗੁਰੂ ਦੀ ਬਾਣੀ ਟੁੱਟ ਜਾਵੇਗੀ, ਮੇਰੇ ਚ ਹੰਕਾਰ ਆ ਜਾਵੇਗਾ ਆ ਜਾਵੇਗਾ। ਤੇ ਅੱਜ ਆਪਣਾ ਹਾਲ ਇਹੀ ਹੈਗਾ, ਚਾਰ ਛਿੱਲੜਾਂ ਖਾਤਰ ਆਪਾਂ ਵਿਕ ਜਾਂਦੇ ਆ। ਪਰ ਉਹ ਵੀ ਸੀਗੇ ਜਿਹੜੇ ਰਾਗੀ, ਜਿਹੜਾ ਕਹਿੰਦਾ ਵੀ ਮੇਰੇ ਕੋਲ ਜਦੋਂ ਮਾਇਆ ਆ ਗਈ ਤੇ ਮੈਂ ਇਸ ਗੁਰੂ ਦੇ ਮੋਹ ਨਾਲੋਂ ਟੁੱਟ ਜਾਊਂਗਾ।